ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਨਿੱਘੀ ਗੋਦ ਵਿੱਚ ਜੁੜ ਬੈਠੀ ਗੁਰੂ ਰੂਪ ਸਾਧ ਸੰਗਤ ਜੀਓ, ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੱਜਣ ਮੇਰੇ ਰੰਗਲੇ ਜਾਏ ਸੁੱਤੇ ਜੀਰਾਂਦ। ਸਾਡਾ ਰੰਗਲਾ ਸੱਜਣ, ਲੋਕਾਂ ਨੂੰ ਹਸਾਉਣ ਵਾਲਾ, ਹੱਸਣ ਵਾਲਾ, ਪਿਛਲੇ ਦਿਨੀਂ ਸਾਰਿਆਂ ਨੂੰ ਰੋਂਦਾ ਤੇ ਕੁਰਲਾਉਂਦਾ ਛੱਡ ਕੇ ਇਸ ਦੁਨੀਆ ਤੋਂ ਚਲੇ ਗਿਆ। ਲੇਕਿਨ ਜਾਣ ਤੋਂ ਪਹਿਲਾਂ ਜੋ ਪਿੱਛੇ ਉਹ ਛੱਡ ਕੇ ਗਏ ਨੇ, ਉਹ ਦੁਨੀਆ ਦੇ ਵਿੱਚ ਹਮੇਸ਼ਾ ਜਿਹੜਾ ਯਾਦ ਕੀਤਾ ਜਾਇਆ ਕਰੂਗਾ। ਉਹਨਾਂ ਨੇ ਉਹਨਾਂ ਟਾਈਮਾਂ ਦੇ ਵਿੱਚ ਲੋਕਾਂ ਨੂੰ ਹਸਾਇਆ ਸੀਮਿਆਂ ਦੇ ਵਿੱਚ, ਜਦੋਂ ਲੋਕ ਸੋਚ ਨਹੀਂ ਸੀ ਸਕਦੇ। ਉਹਨਾਂ ਟਾਈਮਾਂ ਦੇ ਵਿੱਚ ਉਹਨਾਂ ਨੇ ਹੱਸਣਾ ਤੇ ਹਸਾਉਣਾ ਸ਼ੁਰੂ ਕੀਤਾ। ਐਦਾਂ ਦੇ ਜਿਹੜੇ ਲੋਕ ਹੁੰਦੇ ਨੇ, ਇਹ ਹਮੇਸ਼ਾ ਨਹੀਂ ਜੰਮਦੇ, ਰੋਜ਼ ਨਹੀਂ ਜੰਮਦੇ। ਕਦੇ ਕਦੇ ਐਦਾਂ ਦੇ ਲੋਕਾਂ ਨੂੰ ਜਿਹੜੀਆਂ ਮਾਵਾਂ ਜੰਮਦੀਆਂ ਨੇ, ਤੇ ਮੈਂ ਉਸ ਮਾਂ ਨੂੰ ਵੀ ਨਮਸਕਾਰ ਕਰਦਾ, ਸਿਰ ਝੁਕਾਉਂਦਾ ਵੀ ਜਿਨ੍ਹਾਂ ਨੇ ਐਦਾਂ ਦਾ ਬੱਚਾ ਪੈਦਾ ਕੀਤਾ, ਜਿਹਨੇ ਸਿਖਾਇਆ ਵੀ ਅਧਿਆਪਕ ਬਣ ਕੇ ਔਰ ਹਸਾਇਆ ਵੀ ਇੱਕ ਕਲਾਕਾਰ ਬਣ ਕੇ। ਉਹ ਸਾਡੇ 'ਚ ਅੱਜ ਨਹੀਂ ਰਹੇ। ਬੜਾ ਵੱਡਾ ਘਾਟਾ ਪੰਜਾਬ ਨੂੰ, ਪੰਜਾਬੀਅਤ ਨੂੰ, ਪੰਜਾਬ ਦੇ ਸੱਭਿਆਚਾਰ ਨੂੰ ਪਿਆ, ਜਿਹੜਾ ਕਦੇ ਵੀ ਪੂਰਾ ਨਹੀਂ ਕੀਤਾ ਜਾ ਸਕਦਾ। ਪਰ ਜਿਹੜਾ ਦੁਨੀਆ ਦੇ ਵਿੱਚ ਆਇਆ, ਉਹਨੇ ਜਾਣਾ ਇੱਕ ਦਿਨ। ਜੋ ਉਹਦਾ ਹੁਕਮ ਹੈ, ਜਿੰਨੇ ਸਵਾਸ ਗੁਰੂ ਸਾਹਿਬ ਨੇ ਦਿੱਤੇ ਨੇ, ਉਹਨਾਂ ਨੂੰ ਪੂਰੇ ਕਰਕੇ ਸਾਡੇ ਬਹੁਤ ਹੀ ਸਤਿਕਾਰਯੋਗ jaswinder bhalla ਜੀ ਚਲੇ ਗਏ ਨੇ। ਬਹੁਤ ਹੀ ਜ਼ਿਆਦਾ ਅਫਸੋਸ, ਪਰਿਵਾਰ ਨੂੰ ਬੜਾ ਵੱਡਾ ਘਾਟਾ। jaswinder bhalla ਜੀ ਬਾਰੇ ਬਹੁਤ ਸਾਰੇ ਬੁਲਾਰਿਆਂ ਨੇ ਬਹੁਤ ਕੁਝ ਦੱਸਿਆ ਤੇ ਉਦੋਂ ਵੀ ਜ਼ਿਆਦਾ ਤੁਸੀਂ ਸਾਰੇ ਜਾਣਦੇ ਹੋ। ਤੁਸੀਂ ਇੱਥੇ ਐਡੇ ਵੱਡੀ ਗਿਣਤੀ ਵਿੱਚ ਆਏ, ਕੋਈ ਬੁਲਾਏ ਹੋਏ ਨਹੀਂ ਸੀ ਆਏ, ਉਹਨਾਂ ਦੇ ਪਿਆਰ ਸੇ ਸਦਕਾ ਤੁਸੀਂ ਇੱਥੇ ਆਏ। ਇੱਥੋਂ ਪਤਾ ਚੱਲਦਾ ਸੀ ਵੀ ਉਹਨਾਂ ਦਾ ਤੁਹਾਡੇ ਦਿਲਾਂ ਦੇ ਵਿੱਚ ਕਿੰਨੀ ਜਗ੍ਹਾ ਉਹਨਾਂ ਦੀ। ਲੋਕਾਂ ਤੇ ਰਾਜ ਕਰਨਾ ਹੋਰ ਗੱਲ ਆ ਤੇ ਲੋਕਾਂ ਦੇ ਦਿਲਾਂ ਤੇ ਰਾਜ ਕਰਨਾ ਹੋਰ ਗੱਲ ਆ। ਤੇ ਮੈਂ ਸਮਝਦਾ ਵੀ ਜਸਵਿੰਦਰ ਸਿੰਘ ਭੱਲਾ ਜੀ ਨੇ ਲੋਕਾਂ ਦੇ ਦਿਲਾਂ ਦੇ ਉੱਤੇ ਰਾਜ ਕੀਤਾ, ਜਿਹਦੇ ਕਰਕੇ ਅੱਜ ਤੁਸੀਂ ਸਾਰੇ ਇੱਥੇ ਉਹਨਾਂ ਨੂੰ।